ਇਹ ਵੈਸੇ ਬਾਈ ਜੀ ਸੌ ਰੁਪਏ ਦੀ ਕਿੱਲੀ ਨਾਲ ਵੀ ਕੰਮ ਚੱਲ ਸਕਦਾ। ਆਮ ਕਿਸ ਆਮ ਕੀ ਕਰਦੇ ਆ, ਕਿੱਲੀ ਲਾ ਦਿੰਦੇ ਆ। ਹਾਂ ਹਾਂ, ਇਹ ਗਰੀ ਹਾਂ ਹਾਂ ਬਿਲਕੁਲ ਜੀ, ਇਹ ਲਾਈਫ ਟਾਈਮ ਵਾਲਾ ਕੰਮ ਹੈ ਜੀ।
ਠੀਕ ਹੈ ਜੀ। ਇਹਦੇ ਵਿੱਚ ਤੁਸੀਂ ਗਰੀਸਿੰਗ ਕਰਨੀ ਕਰਤੀ ਵੀ ਇਹ ਸਾਰੀ ਉਮਰ ਖਤਮ ਨਾ ਹੋਵੇ, ਹਨਾ?
ਹਾਂ ਹਾਂਜੀ।
ਲਾਈਫ, ਸਹੀ ਗੱਲ ਹੈ ਜੀ, ਲਾਈਫ ਬਹੁਤ ਲੰਮੀ ਹੋ ਜਾਂਦੀ ਹੈ। ਤੇ ਇਹ ਵੀਰੇ ਇੱਕ ਜਿਹੜਾ ਆਹ ਤਵਾ ਬਾਹਰ ਕੱਢਣ ਦਾ ਇਹ ਕੀ ਕਾਰਨ ਰਹਿ ਜਾਂਦਾ ਜੀ?
ਇਹ ਬਾਈ ਜੀ ਬੱਟ ਨਾਲ ਬਿਲਕੁਲ ਬੱਟ ਦੇ ਨਾਲ ਬਿਲਕੁਲ ਸਫਾਈ ਕਰਦਾ ਚੱਲੂਗਾ, ਵਧੀਆ ਬੱਟ ਦੇ ਨਾਲੋਂ ਵੱਢੂਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹ ਸਕ੍ਰੈਪਰ ਹੈ ਬਾਈ ਜੀ, ਵੀ ਮਿੱਟੀ ਨੂੰ ਬਾਹਰ ਗੁਆਂਢੀਆਂ ਦੀ ਬੱਟ ਤੇ ਨਾ ਮਾਰੇ ਮਿੱਟੀ ਨੂੰ, ਸਕ੍ਰੈਪਰ ਹੈ ਜੀ ਮਿੱਟੀ ਰੋਕਣ ਵਾਸਤੇ।
ਜਿਹੜੀ ਆਹ ਪਲੇਟ ਲੱਗੀ ਜੀ ਇਹ, ਠੀਕ ਹੈ, ਠੀਕ ਹੈ, ਮਿੱਟੀ ਨਾ ਬਾਹਰ ਵੱਜੇ, ਇਹ ਵੀ ਤੁਸੀਂ ਲਾਇਆ।
ਹਾਂਜੀ,
ਠੀਕ ਹੈ। ਜਿਹੜੀਆਂ ਸਾਹਮਣੇ ਤਵੀਆਂ ਵੇਨਾ ਪੈ, ਕਿੰਨੇ ਦਾ ਸੈੱਟ ਹੈ ਜੀ ਆਪਣਾ ਤਿਆਰ ਕੀਤਾ ਹੋਇਆ?
ਇਹ ਨੌ ਨੌ ਦਾ ਸੈੱਟ ਹੈ ਬਾਈ ਜੀ।
ਨੌ ਨੌ ਦਾ। ਇਹ ਕਿਹੜੇ tractor ਮਗਰ ਚੱਲ ਜਾਏਗਾ ਤਾਂ ਕਿੰਨੇ ਐਚਪੀ ਤੱਕ ਜਿਹੜੀ ਇਹ ਰਿਕਮੈਂਡੇਸ਼ਨ ਤੁਸੀਂ ਦਿੰਦੇ ਜੀ?
ਇਹ ਪੰਜਾਹ ਐਚ ਪੀ ਤੋਂ ਲੈ ਕੇ ਪਚਵੰਜਾ ਐਚ ਪੀ ਤੱਕ ਜੀ।
ਤੇ ਇਹ ਇਹਦੇ ਵਿੱਚ ਕਿਹੜਾ ਜਿਹੜਾ ਆਪਣਾ ਤਵਾ ਲੱਗਾ ਹੋਇਆ ਜੀ?
ਤਵਾ ਡਬਲ ਗੈਂਡੇ ਦਾ ਯੂਜ਼ ਕਰਦੇ ਹਾਂ ਜੀ ਆਪਾਂ।
ਮੰਨ ਲਓ ਡਬਲ ਗੈਂਡੇ 'ਚ ਚਲੋ ਹਰ ਇੱਕ ਹੀ ਲਾ ਰਿਹਾ ਜੀ ਡਬਲ ਗੈਂਡੇ ਦੇ ਅੰਦਰ। weight ਕਿੰਨਾ ਜੀ ਤਵੇ ਦਾ?
ਤਵੇ ਦਾ weight ਜਿਹੜਾ ਜੀ ਆਪਣਾ ਇਹ ਦਸ ਕਿਲੋ ਦਾ ਤਵਾ ਹੈ ਜੀ।
ਅੱਛਾ ਜੀ, ਦਸ ਕਿਲੋ ਦਾ।
ਹਾਂਜੀ ਹਾਂਜੀ,
ਇੱਕ ਵੀਰੇ ਮੈਂ ਉੱਤੇ ਆਹ ਚੀਜ਼ ਵੀ ਲੱਗੀ ਦੇਖ ਰਿਹਾ, ਹਰ ਇੱਕ ਦੇ ਉੱਤੇ ਨਾਟ ਤੁਸੀਂ ਐਡਜਸਟੇਬਲ ਕੀਤਾ, ਇਹ ਕਾਰਨ ਕੀ ਵੀਰੇ?
ਇਹ ਸਕ੍ਰੈਪਰ ਹੈ ਵੀਰ ਜੀ। ਇਹ ਸਕ੍ਰੈਪਰ ਆਪਾਂ ਨੇ ਐਡਜਸਟੇਬਲ ਕੀਤੇ ਨੇ ਵੀ ਜਿਵੇਂ ਜਿਵੇਂ ਤਵੇ ਦੀ ਘਸਾਈ ਹੋਣੀ ਹੈ, ਜ਼ਿਮੀਦਾਰ ਉਸੇ ਤਰ੍ਹਾਂ ਇਹਨੂੰ ਆਪਣੇ ਆਪ ਸੈੱਟ ਕਰ ਸਕਦਾ ਹੈ ਵੀ ਤਵੇ ਦੇ ਐਂਡ ਤੱਕ ਲਾਸਟ ਖਤਮ ਹੋਣ ਤੱਕ ਸਕ੍ਰੈਪਰ ਆਪਣਾ ਜਿਹੜਾ ਕੰਮ ਕਰੂਗਾ।
ਹਾਂਜੀ, ਠੀਕ ਹੈ ਜੀ। ਇੱਕ ਵੀਰੇ ਹਮੇਸ਼ਾ ਹੀ ਜ਼ਿਮੀਂਦਾਰ ਨੂੰ ਇਹ ਸਮੱਸਿਆ ਆਉਂਦੀ ਹੈ ਜੀ, ਜਿਵੇਂ ਮੰਨ ਲਓ ਆਹ ਤਵੇ ਨੇ ਹਨਾ ਆਪਣੇ ਤਿੰਨ ਤਿੰਨ ਦੇ ਸੈੱਟ ਹੋ ਗਏ, ਤਾਂ ਕੋਈ ਇੱਧਰਲੀ ਸਾਈਡ ਘਸ ਜਾਂਦੀ ਪਹਿਲਾਂ, ਕੋਈ ਇੱਧਰਲੀ, ਜਾਂ ਕਈ ਵਾਰੀ ਮਗਰਲੇ ਬੰਨੇ ਦਿੱਕਤ ਆਉਣੀ ਸ਼ੁਰੂ ਹੋ ਜਾਂਦੀ ਹੈ।
ਹਾਂਜੀ, ਨਹੀਂ ਆਪਣੇ ਤਵੇ ਪੂਰੇ ਦੇ ਪੂਰੇ ਬਰਾਬਰ ਲੱਗਣੇ ਆ ਜੀ ਸਾਰੇ ਬਾਈ ਜੀ, ਬਿਲਕੁਲ ਐਂਡ ਤੱਕ ਇੱਕੋ ਜਿਹੇ ਸਾਰੇ ਤਵੇ ਆਪਣੇ ਘਸਣਗੇ।
ਠੀਕ ਹੈ ਜੀ,
ਇਹ ਨਹੀਂ ਹੈ ਵੀ ਇੱਕ ਸਾਈਡ ਜ਼ਿਆਦਾ ਲੱਗ ਗਈ, ਇੱਕ ਸਾਈਡ ਘੱਟ ਲੱਗ ਗਈ, ਉਹ ਨਹੀਂ ਹੋਊਗਾ ਬਿਲਕੁਲ ਵੀ
ਇਹ ਦਿੱਕਤ ਨਹੀਂ ਆਉਂਦੀ। ਮੰਨ ਲਓ ਵੀ ਪਹਿਲਾਂ ਬਹੁਤ ਮੈਂ ਤਵੀਆਂ ਦੇ ਵਿੱਚ ਇਹ ਦਿੱਕਤ ਵੇਖੀ ਹੈ ਵੀ ਇੱਕ ਸਾਈਡ ਵੱਧ ਘੱਟ ਘਸਣ ਦਾ ਰੌਲਾ ਹੀ ਰਿਹਾ ਜੀ ਸ਼ੁਰੂ ਤੋਂ ਲੈ ਕੇ ਅੰਤ ਤੱਕ।
ਨਹੀਂ। ਆਪਣੀਆਂ ਤਵੀਆਂ ਬਿਲਕੁਲ ਬਰਾਬਰ ਲੱਗਣਗੀਆਂ ਬਾਈ ਜੀ।
ਠੀਕ ਹੈ ਜੀ।
ਹਾਂਜੀ,
ਤੇ ਕਿੱਥੋਂ ਲੈ ਕੇ ਕਿੱਥੋਂ ਤੱਕ ਜਿਹੜੇ ਆਪਾਂ ਸੈੱਟ ਹੈ ਜਿਹੜੇ ਤਿਆਰ ਕਰਦੇ ਹਾਂ?
ਇਹ ਆਪਾਂ ਸੋਲਾਂ ਤੋਂ ਲੈ ਕੇ ਬਾਈ ਜੀ ਛੱਬੀ ਤੱਕ ਤਿਆਰ ਕਰਦੇ।
ਸੋਲਾਂ ਤੋਂ ਲੈ ਕੇ ਛੱਬੀ ਤੱਕ ਜੀ।
ਹਾਂਜੀ,
ਜੇ ਆਪਾਂ ਹੁਣ ਇਸੇ ਸੈੱਟ ਦੇ ਪ੍ਰਾਈਸ ਦੀ ਗੱਲ ਕਰੀਏ, ਮੇਲੇ ਦਾ ਤੇ ਮੇਲੇ ਨੂੰ ਛੱਡ ਕੇ ਜੀ, ਦੋਨਾਂ ਦਾ ਦੱਸ ਦਿਓ ਜੀ।
ਇਹਦਾ ਬਾਈ ਜੀ ਨੌ ਨੌ ਦੇ ਸੈੱਟ ਦਾ ਸਿੰਪਲ ਦਾ ਵੈਸੇ ਰੇਟ ਹੈਗਾ ਆਪਣਾ ਇੱਕ ਲੱਖ ਅੱਠ ਹਜ਼ਾਰ ਰੁਪਏ, ਪੰਜ ਹਜ਼ਾਰ ਰੁਪਏ ਆਪਾਂ ਇੱਥੇ ਡਿਸਕਾਊਂਟ ਰੱਖਿਆ ਹੋਇਆ ਹੈ।
ਇੱਥੇ ਰੱਖਿਆ ਜੀ।
ਹਾਂਜੀ,
ਤੇ ਇਹ ਨਾਨ ਹਾਈਡ੍ਰੋਲਿਕ ਹੈ, ਜੇ ਇਹੀ ਹਾਈਡ੍ਰੋਲਿਕ ਚ ਬਣਾਉਣੀਆਂ ਹੋਣ ਤਾਂ ਫਿਰ ਕਿੰਨਾ ਰਹਿ ਜਾਏਗਾ ਜੀ? ਫਿਰ ਕਿੰਨਾ ਪ੍ਰਾਈਸ ਵੱਧ ਜਾਏਗਾ ਯਾਨੀ ਕਿ
ਫਿਰ ਇਹ ਇੱਕ ਲੱਖ ਤੀਹ ਹਜ਼ਾਰ ਰੁਪਏ ਦਾ ਹੋ ਜਾਊ।
ਫਿਰ ਇੱਕ ਲੱਖ ਤੀਹ ਹਜ਼ਾਰ ਚ ਹੋ ਜਾਏਗਾ।
ਹਾਂਜੀ ਬਾਈ,
ਤੇ ਇਹ ਹਰ ਇੱਕ ਮਾਡਲ 'ਚ ਤੁਸੀਂ ਇਹ ਅਵੇਲੇਬਲ ਕਰਕੇ ਦਿੰਦੇ ਜੇ, ਹਾਈਡ੍ਰੋਲਿਕ ਔਰ ਨਾਨ ਹਾਈਡ੍ਰੋਲਿਕ?
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਉਸੇ ਤਰ੍ਹਾਂ ਵੀ ਆਪਣਾ ਦੂਜਾ ਸੈੱਟ ਹੈ ਜੀ ਉੱਥੇ ਹਨਾ, ਦੂਸਰਾ ਸੈੱਟ ਆ, ਉਹਦੇ ਕੋਲੇ ਚੱਲਦੇ ਆ ਜੋ, ਉਹ ਵੀ ਦੱਸ ਦਿਓ ਜੀ ਸਾਨੂੰ।
ਹਾਂਜੀ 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 ਕਰਦੇ ਰਹੋਗੇ। ਹਾਂ ਹਾਂਜੀ, ਇਹ ਵੈਸੇ ਬਾਈ ਜੀ ਸੌ ਰੁਪਏ ਦੀ ਕਿੱਲੀ ਨਾਲ ਵੀ ਕੰਮ ਚੱਲ ਸਕਦਾ।
ਉਹ ਵਾਲੀ ਜੀ।
ਆਮ ਕਿਸ ਆਮ ਕੀ ਕਰਦੇ ਆ, ਕਿੱਲੀ ਲਾ ਦਿੰਦੇ ਆ। ਹਾਂ ਹਾਂ, ਇਹ ਗਰੀ ਹਾਂ ਹਾਂ ਬਿਲਕੁਲ ਜੀ, ਇਹ ਲਾਈਫ ਟਾਈਮ ਵਾਲਾ ਕੰਮ ਹੈ ਜੀ।
ਠੀਕ ਹੈ ਜੀ। ਇਹਦੇ ਵਿੱਚ ਤੁਸੀਂ ਗਰੀਸਿੰਗ ਕਰਨੀ ਕਰਤੀ ਵੀ ਇਹ ਸਾਰੀ ਉਮਰ ਖਤਮ ਨਾ ਹੋਵੇ, ਹਨਾ?
ਹਾਂ ਹਾਂਜੀ,
ਲਾਈਫ, ਸਹੀ ਗੱਲ ਹੈ ਜੀ, ਲਾਈਫ ਬਹੁਤ ਲੰਮੀ ਹੋ ਜਾਂਦੀ ਹੈ। ਤੇ ਇਹ ਵੀਰੇ ਇੱਕ ਜਿਹੜਾ ਆਹ ਤਵਾ ਬਾਹਰ ਕੱਢਣ ਦਾ ਇਹ ਕੀ ਕਾਰਨ ਰਹਿ ਜਾਂਦਾ ਜੀ?
ਇਹ ਬਾਈ ਜੀ ਬੱਟ ਨਾਲ ਬਿਲਕੁਲ ਬੱਟ ਦੇ ਨਾਲ ਬਿਲਕੁਲ ਸਫਾਈ ਕਰਦਾ ਚੱਲੂਗਾ, ਵਧੀਆ ਬੱਟ ਦੇ ਨਾਲੋਂ ਵੱਢੂਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹ ਸਕ੍ਰੈਪਰ ਹੈ ਬਾਈ ਜੀ, ਵੀ ਮਿੱਟੀ ਨੂੰ ਬਾਹਰ ਗੁਆਂਢੀਆਂ ਦੀ ਵੱਟ ਤੇ ਨਾ ਮਾਰੇ ਮਿੱਟੀ ਨੂੰ, ਸਕ੍ਰੈਪਰ ਹੈ ਜੀ ਮਿੱਟੀ ਰੋਕਣ ਵਾਸਤੇ।
ਜਿਹੜੀ ਆਹ ਪਲੇਟ ਲੱਗੀ ਜੀ ਇਹ, ਠੀਕ ਹੈ, ਠੀਕ ਹੈ, ਮਿੱਟੀ ਨਾ ਬਾਹਰ ਵੱਜੇ, ਇਹ ਵੀ ਤੁਸੀਂ ਲਾਇਆ।
ਹਾਂਜੀ ਹਾਂਜੀ,
ਠੀਕ ਹੈ ਜੀ। ਇਹ ਵੀਰੇ ਸਾਈਜ਼ ਦੇ ਉੱਤੇ ਤਿਆਰ ਹੁੰਦੇ ਆ ਕਿ ਆਪਣੇ ਕੋਲੇ ਸੈੱਟ ਤਿਆਰ ਰਹਿੰਦੇ ਆ ਵੀ ਕਿਸੇ ਟਾਈਮ ਵੀ ਬੰਦਾ ਮੰਗਵਾ ਸਕਦਾ ਜੀ?
ਨਹੀਂ ਇਹ ਆਪਾਂ ਜ਼ਿਆਦਾਤਰ ਆਰਡਰ ਜਿਹੜਾ ਪੈਂਡਿੰਗ ਹੀ ਚੱਲਦਾ ਜੀ।
ਠੀਕ ਹੈ ਜੀ, ਪੈਂਡਿੰਗ ਚੱਲਦਾ।
ਹਾਂਜੀ, ਔਨ ਆਰਡਰ ਹੀ ਚੱਲਦਾ ਕੰਮ ਜ਼ਿਆਦਾ ਜੀ।
ਠੀਕ ਹੈ ਜੀ। ਇਹਦੇ ਵਿੱਚ ਵੀਰੇ ਟਾਇਰ ਜਿਹੜਾ ਹਿੱਸਾ ਉਹ ਤੁਹਾਡਾ ਆਪਦਾ ਹੀ ਹੁੰਦਾ ਨਾ?
ਹਾਂਜੀ ਹਾਂਜੀ, ਕੰਪਲੀਟ ਹੈ ਜੀ ਬਿਲਕੁਲ।
ਕੰਪਲੀਟ ਦਾ ਰੇਟ ਤੁਸੀਂ ਦੱਸਿਆ ਵੀ ਇਹ ਨਾ ਹੋਵੇ ਬਾਅਦ 'ਚ ਤੁਸੀਂ ਕਹੋ ਟਾਇਰ ਆਊ ਅਗਲੇ ਬੰਨੇ।
ਹਾਂਜੀ ਹਾਂਜੀ, ਨਹੀਂ ਨਹੀਂ, ਸਾਰਾ ਕੰਪਲੀਟ ਦਾ ਰੇਟ ਹੈ ਬਾਈ ਜੀ।
ਠੀਕ ਹੈ ਜੀ।
ਹਾਂਜੀ
ਤੇ ਅਗਲੇ ਬੰਨੇ ਉਸੇ ਤਰ੍ਹਾਂ ਦਾ ਆ ਹੈ ਨਾ ਸੈੱਟ, ਤੇ ਇਹ ਸੈੱਟ ਕਿੰਨੇ ਕਿੰਨੇ ਦਾ ਜੀ?
ਹਾਂਜੀ, ਇਹ ਹਾਈਡ੍ਰੋਲਿਕ ਮਾਡਲ ਹੈ ਜੀ, ਇਹ ਦਸ ਦਸ ਦਾ ਸੈੱਟ ਹੈ ਬਾਈ ਜੀ।
ਇਹ ਵੀਹ ਤਵੀਆਂ ਆ ਗਈਆਂ ਯਾਨੀ ਕਿ।
ਹਾਂਜੀ ਬਾਈ ਜੀ।
ਤੇ ਇਹਦੇ ਵਿੱਚ ਵੀਰੇ ਅਗਲੀਆਂ ਕੱਟ ਵਾਲੀਆਂ ਦੇਤੀਆਂ, ਪਿੱਛੇ ਗੋਲ ਉਹੀ ਸੇਮ ਦਿੱਤੀਆਂ।
ਹਾਂਜੀ, ਇਹ ਕਿਸਾਨ ਦੀ ਪਸੰਦ ਹੈ ਜੀ ਆਪਣੀ ਆਪਣੀ, ਵੀ ਆਪਣੀ ਪਸੰਦ ਦੇ ਅਕੋਰਡਿੰਗ ਕਿਸਾਨ ਆਪਣੇ ਤੋਂ ਪਲੇਨ ਵੀ ਲੈ ਸਕਦਾ ਅੱਗੇ ਵੀ, ਔਰ ਕੱਟ ਵਾਲੀਆਂ ਪਾਉਣੀਆਂ ਚਾਹਵੇ ਤਾਂ ਆਪਾਂ ਕੱਟ ਵਾਲੀਆਂ ਵੀ ਪਾ ਦਿੰਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ, ਕੱਟ ਵਾਲੀਆਂ ਵੀ ਪਾ ਦਿੰਦੇ ਆ। ਤੇ ਵੀਰੇ ਆਹ ਜਿਹੜੀ ਬੋਦੀ ਦਿੱਤੀ ਹੈ ਤੁਸੀਂ, ਇਹ ਕਿਹੜੇ ਕਾਰਨ ਤੋਂ ਦਿੱਤੀ ਹੈ ਵੀ?
ਹਾਂਜੀ, ਇਹ ਦੂਜੀ ਅੱਗੇ ਵਾਲੀ ਹੁੱਕ ਚ ਪਾਉਣ ਵਾਸਤੇ ਹਿੱਚ ਲੱਗਦੀ ਹੈ ਜੀ ਅੱਗੇ।
ਠੀਕ ਹੈ ਜੀ।
ਹਾਂਜੀ, ਉਹ ਇੱਥੇ ਥੋੜਾ ਸਪੇਸ ਘੱਟ ਹੋਣ ਕਰਕੇ ਕੱਢ ਕੇ ਰੱਖੀ ਹੋਈ ਹੈ।
ਅੱਛਾ, ਉਹ ਕੱਢ ਕੇ ਰੱਖਤੀ। ਤੇ ਆ ਆਹ ਵਾਲਾ ਆਪਸ਼ਨ, ਅੱਛਾ ਇੱਥੇ ਫੱਟੀ 'ਚ ਤੇ ਇੱਥੋਂ ਤੁਸੀਂ ਹੁੱਕ 'ਚ ਵੀ ਚਲਾ ਸਕਦੇ ਜੀ।
ਹਾਂਜੀ, ਮਤਲਬ ਇੱਥੋਂ ਫੱਟੀ ਚੱਲਣੀ ਹੈ ਜੀ। ਹਾਂਜੀ, ਇੱਥੋਂ ਹੁੱਕ ਪੈ ਜਾਂਦੀ ਹੈ ਜੀ, ਹੁੱਕ ਪਾ ਕੇ ਅੱਗੇ ਹੁੱਕ ਚਲਾ ਸਕਦੇ।
ਠੀਕ ਹੈ, ਦੋਨੇ ਆਪਸ਼ਨ ਦਿੰਦੇ ਜੀ।
ਹਾਂਜੀ
ਇਹ ਹਾਈਡ੍ਰੋਲਿਕ ਚ ਆ ਗਈਆਂ ਜੀ, ਇਹਨਾਂ ਨੂੰ ਨਾਨ ਹਾਈਡ੍ਰੋਲਿਕ ਚ ਜੇ ਇਹਦਾ ਰੇਟ ਤੇ ਹਾਈਡ੍ਰੋਲਿਕ ਦਾ ਰੇਟ ਦੀ ਗੱਲ ਕਰੀਏ,
ਹਾਂਜੀ, ਨਹੀਂ ਇਹ ਮਾਡਲ ਜਿਹੜਾ ਜੀ ਹਾਈਡ੍ਰੋਲਿਕ ਚ ਹੀ ਸਕਸੈਸ ਹੈ ਇਹ ਮਾਡਲ। ਨੋਨ ਹਾਈਡ੍ਰੋਲਿਕ ਲੈਣੀ ਹੈ ਤਾਂ ਉਹ ਮਾਡਲ, ਹਾਂਜੀ, ਉਹਦੇ ਚ ਹਾਈਡ੍ਰੋਲਿਕ ਲੈ ਸਕਦੇ ਹੋ ਤੁਸੀਂ।
ਮੰਨ ਲਓ ਬਿਨਾਂ ਹਾਈਡ੍ਰੋ। ਠੀਕ ਹੈ ਜੀ, ਠੀਕ ਹੈ, ਉਹਦੇ ਵਿੱਚ ਆਪਸ਼ਨ ਹੈ ਪਰ ਇਹਦੇ ਵਿੱਚ ਆਪਸ਼ਨ ਨਹੀਂਗਾ ਵੀ ਇਹ ਕਾਮਯਾਬ ਨਹੀਂ ਹੈ ਨਾ।
ਹਾਂਜੀ, ਨਹੀਂ ਇਹ, ਹਾਂਜੀ, ਇਹ ਹਾਈਡ੍ਰੋਲਿਕ ਚ ਹੀ ਬੈਸਟ ਨੇ।
ਠੀਕ ਹੈ ਜੀ। ਇਹਦੇ ਵਿੱਚ ਵੀਰੇ ਤਵਾ ਵਗੈਰਾ ਕਿੰਨੇ weight ਦਾ ਲੱਗਾ ਹੋਇਆ? ਇਹ ਤਵੇ ਦੀ ਗੱਲ ਕਰੀਏ,
ਇਹਦੇ ਚ ਲੱਗਿਆ ਜੀ ਗਿਆਰਾਂ ਕਿਲੋ weight ਦਾ ਤਵਾ ਜੀ। ਹਾਂ, ਚੌਵੀ ਇੰਚੀ ਸਾਈਜ਼ ਲੱਗਿਆ ਹੈ, ਗਿਆਰਾਂ ਕੇਜੀ ਦਾ ਤਵਾ ਲੱਗਿਆ ਹੋਇਆ, ਡਬਲ ਘੰਟੇ ਦਾ ਤਵਾ ਲੱਗਿਆ ਜੀ।
ਗਿਆਰਾਂ ਕਿਲੋ ਦਾ ਇੱਕ ਤਵਾ ਲੱਗਾ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਹੋਰ ਆਪਾਂ ਇਸੇ ਤਰ੍ਹਾਂ ਚਲੋ ਤਵੀਆਂ ਆ ਗਈਆਂ ਜੀ ਹਨਾ, ਤਵੀਆਂ ਤਵੇ ਜੋ ਵੀ ਕਹਿਣ ਵੀ ਏਰੀਏ ਦੇ ਹਿਸਾਬ ਤੇ। ਤੇ ਹੋਰ ਆਪਾਂ ਵੀਰੇ ਕੀ ਕੀ ਤਿਆਰ ਕਰਦੇ ਹਾਂ ਜੀ ਆਪਣੀ ਵਰਕਸ਼ਾਪ ਦੇ ਉੱਤੇ?
ਹਾਂਜੀ, ਹੋਰ ਆਪਾਂ ਬਾਈ ਜੀ cultivator ਕਰਦੇ ਹਾਂ, ਤੋਤਾ ਕਰਦੇ ਹਾਂ, ਡਿਸਕ ਪਲਾਊ।
ਠੀਕ ਹੈ ਜੀ। ਤੇ ਕਲ cultivator ਦੀ ਜੇ ਗੱਲ ਕਰੀਏ ਵੀਰੇ, cultivator ਆਪਾਂ ਕਿੱਥੋਂ ਲੈ ਕੇ ਕਿੱਥੋਂ ਤੱਕ ਤਿਆਰ ਕਰ ਰਹੇ ਹਾਂ?
ਦੋ ਮਿੰਟ ਸਿਰਫ ਦੋ। ਹਾਂਜੀ, cultivator ਬਾਈ ਜੀ ਆਪਾਂ ਨੌ ਤੋਂ ਲੈ ਕੇ ਇੱਕੀ ਤੱਕ ਕਰਦੇ ਹਾਂ ਜੀ।
ਹੂੰ ਤੇ ਵੀਰੇ ਮਾਰਕੀਟ ਦੇ ਅੰਦਰ cultivator ਤਾਂ ਹਰ ਇੱਕ ਹੀ ਤਿਆਰ ਕਰ ਰਿਹਾ, ਆਪਣੇ ਕਲਟੀਵੇਟਰਾਂ ਦਾ ਕੀ ਫਰਕ ਹੈ ਜੀ ਉਹਨਾਂ ਨਾਲ?
ਹਾਂਜੀ, ਆਪਣਾ cultivator ਦਾ ਬਾਈ ਜੀ ਇੱਕ ਤਾਂ ਲੋਡ ਬਹੁਤ ਘੱਟ ਹੈ ਜੀ, ਦੂਜਾ ਆਪਣਾ cultivator ਜਿੱਥੋਂ ਰੱਖਤਾ ਉੱਥੋਂ ਹੀ ਲੱਗੂਗਾ, ਤਰਦਾ ਨਹੀਂ।
ਹਾਂਜੀ, ਤਰਦਾ ਨਹੀਂ।
ਕਈ cultivator ਹੁੰਦੇ ਆ, ਆਪਾਂ ਇੱਥੇ ਰੱਖੇ ਉੱਥੇ ਜਾ ਕੇ ਲੱਗਣਗੇ ਅੱਗੇ ਜਾ ਕੇ।
ਠੀਕ ਹੈ ਜੀ।
ਆਪਣਾ cultivator ਜਿੱਥੇ ਰੱਖਤਾ ਉੱਥੋਂ ਹੀ ਲੱਗੂਗਾ।
ਤੇ ਲੋਡ ਘੱਟ ਲੈਣ ਦਾ ਆਪਾਂ ਇਹ ਜਿਹਾ ਕੀ ਕਰਤਾ ਵੀਰੇ ਵੀ ਲੋਡ ਘੱਟ ਲੈ ਰਿਹਾ ਜਿਹੜਾ ਇਹ?
ਲੋਡ ਇੱਕ ਤਾਂ ਜੀ ਆਮ ਤੁਸੀਂ ਦੇਖਿਆ ਹੋਣਾ ਕਲਟੀਵੇਟਰਾਂ 'ਚ ਇਹ ਜਿਹੜੀ ਬੋਦੀ ਹੈ ਇਹ ਸਿੱਧੀ ਹੁੰਦੀ ਹੈ, ਸਿੱਧੀ ਦੇ ਕਾਰਨ cultivator ਡੋਲਦਾ।
ਠੀਕ ਹੈ ਜੀ, ਠੀਕ ਹੈ,
ਆਪਣੇ ਜਿਹੜੀ ਹਿੱਚ ਹੈ ਪਿੱਛੋਂ ਚੌੜੀ ਹੈ।
ਪਿੱਛੋਂ ਚੌੜੀ ਹੈ। ਹਾਂਜੀ,
ਹਾਂਜੀ, ਇਹ ਮਤਲਬ ਗ੍ਰਿਪਿੰਗ ਇਹਦੀ ਪੂਰੀ ਬਣਾਈ ਹੋਈ ਹੈ ਵੀ cultivator ਡੋਲੇ ਨਾ।
ਠੀਕ ਹੈ ਜੀ,
ਦੂਜਾ ਜਿਹੜੀ ਆ ਹਿੱਚ ਦੀ ਹਾਈਟ ਹੈ, ਇਹ ਹਿੱਚ ਦੀ ਹਾਈਟ ਅਸੀਂ tractor ਦੇ ਟਾਇਰ ਸਾਈਜ਼ ਦੇ ਅਕੋਰਡਿੰਗ ਇਹਨੂੰ ਸੈੱਟ ਕਰਦੇ ਹਾਂ।
ਠੀਕ ਹੈ ਜੀ,
ਇਹਦਾ ਬਹੁਤ ਵੱਡਾ ਕਾਰਨ ਹੈ ਲੋਡ ਦਾ, ਕੰਟਰੋਲ ਬਹੁਤ ਵਧੀਆ ਰਹਿੰਦਾ ਹੈ।
ਟਾਇਰ ਸਾਈਜ਼। ਠੀਕ ਹੈ ਜੀ, ਠੀਕ ਹੈ ਜੀ,
ਇਹ ਸਭ ਤੋਂ ਮੇਨ ਪੁਆਇੰਟ ਹੈ ਜਿਹੜਾ cultivator ਦਾ ਜੀ।
ਠੀਕ ਹੈ ਵੀਰੇ।
ਹਾਂਜੀ,
ਇਹ ਵੀਰੇ weight ਵਗੈਰਾ ਇਹਨਾਂ ਦਾ ਫਿਰ ਕਿੰਨਾ ਰਹਿਣ ਵਾਲਾ ਜੀ?
ਬੇਟੇ ਦਾ ਗਿਆਰਾਂ ਦੇ cultivator ਦਾ ਤਕਰੀਬਨ ਸਾਢੇ ਕੁ ਤਿੰਨ ਕੁਇੰਟਲ ਦੇ ਆਸ-ਪਾਸ ਹੁੰਦਾ ਜੀ।
ਸਾਢੇ ਤਿੰਨ ਕੁਆਂਟਲ ਦੇ ਆਸ-ਪਾਸ।
ਹਾਂਜੀ,
ਇਹਦਾ ਫਿਰ ਮੇਲੇ ਤੇ ਤੇ ਮੇਲੇ ਤੋਂ ਬਗੈਰ ਕੀ ਰੇਟ ਹੈ ਜੀ ਇਹਦਾ?
ਇਹ ਮੇਲੇ ਤੇ ਤਾਂ ਜਿਹੜਾ ਤਿੰਨ ਹਜ਼ਾਰ ਰੁਪਇਆ ਡਿਸਕਾਊਂਟ ਜਿਹੜਾ ਰੱਖਿਆ ਹੈ ਜੀ, ਵੈਸੇ ਸੈਂਤੀ ਹਜ਼ਾਰ ਦੇ ਆ ਜੀ, ਮੇਲੇ 'ਚ ਤਿੰਨ ਹਜ਼ਾਰ ਦਾ ਡਿਸਕਾਊਂਟ ਰੱਖਿਆ।
ਠੀਕ ਹੈ ਜੀ, ਠੀਕ ਹੈ ਜੀ। ਮੇਲੇ 'ਚ ਤਿੰਨ ਹਜ਼ਾਰ ਦਾ ਡਿਸਕਾਊਂਟ ਹੈ।
ਹਾਂਜੀ ਹਾਂਜੀ, ਬਬਲੀ ਬਾਈ ਜੀ ਦੀ ਗੱਲ ਸੁਣੀ ਮਾੜੀ।
ਇਹਦੇ ਵਿੱਚ ਆਪਾਂ ਨੇ ਕਿ ਕਿੱਥੋਂ ਲੈ ਕੇ ਕਿੱਥੋਂ ਤੱਕ ਤੁਸੀਂ ਦੱਸਿਆ ਵੀਰੇ? ਕਿੱਥੋਂ ਲੈ ਕੇ ਕਿੱਥੋਂ ਤੱਕ ਦੱਸਿਆ ਵੀਰੇ ਇਹਦੇ ਵਿੱਚ?
ਇਹ ਆਪਾਂ ਨੌਂ ਤੋਂ ਲੈ ਕੇ ਬਾਈ ਜੀ ਇੱਕੀ ਤੱਕ ਤਿਆਰ ਕਰਦੇ ਆ। ਹਾਈਡ੍ਰੋਲਿਕ ਵੀ ਤਿਆਰ ਕਰਦੇ ਆ, ਜੇ ਕਿਸੇ ਕਿਸਾਨ ਭਰਾ ਨੇ ਹਾਈਡ੍ਰੋਲਿਕ ਤਿਆਰ ਕਰਵਾਉਣਾ ਉਹ ਵੀ ਕਰਦੇ ਆ।
ਠੀਕ ਹੈ ਜੀ। ਇੱਕ ਤਾਂ ਆ ਗਏ ਵੀਰੇ ਆ ਮੰਨ ਲਓ ਮੋੜ ਵਾਲੀ ਲੱਤ 'ਚ ਨਾ, ਇੱਕ ਮਸ਼ੀਨੀ ਲੱਤ ਜਿਹਨੂੰ ਕਹਿੰਦੇ ਨੇ।
ਹਾਂਜੀ ਹਾਂਜੀ, ਉਹ ਵੀ ਬਣਾਉਂਦੇ ਆ ਜੀ, ਉਹ ਸਿੱਧੀ ਟੈਨ ਪ੍ਰੋਫਾਈਲ ਟੈਨ ਹੁੰਦੀ ਹੈ ਜੀ।
ਅੱਛਾ, ਹਾਂ, ਸਿੱਧੀ ਟਾਈਮ 'ਚ ਉਹ ਵੀ ਆਪਾਂ ਤਿਆਰ ਕਰਦੇ ਹਾਂ।
ਹਾਂ ਹਾਂਜੀ, ਉਹ ਵੀ ਕਰਦੇ ਆ ਜੀ।
ਜਿਹੜੀ ਆ ਐਂਗਲ ਹੁੰਦੀ ਕੀ ਹੁੰਦਾ ਜੀ, ਇਹ ਪੱਤੀ ਹੈ ਨਾ, ਟੈਨ, ਸੌਰੀ, ਟੈਨ ਦੀ ਮਟਾਈ ਕਿੰਨੇ ਲੈ ਕੇ ਕਿੱਥੋਂ ਤੱਕ ਆਪਾਂ ਜਿਹੜੇ ਲਾ ਰਹੇ ਹਾਂ?
ਇਹ ਟੈਨ ਹੁੰਦੀ ਹੈ। ਹਾਂਜੀ ਹਾਂਜੀ, ਇਹ ਛੇ ਸੂਤ ਤੋਂ ਲੈ ਕੇ ਇੱਕ ਇੰਚੀ ਤੱਕ ਲਾਉਂਦੇ ਆ ਜੀ ਆਪਾਂ।
ਠੀਕ ਹੈ ਜੀ, ਛੇ ਇੰਚ ਤੋਂ ਲੈ ਕੇ ਛੇ ਸੂਤ ਤੋਂ ਲੈ ਕੇ ਇੱਕ ਇੰਚ ਤੱਕ।
ਹਾਂਜੀ, ਛੇ ਸੂਤ ਛੇ ਸੂਤ ਤੋਂ ਲੈ ਕੇ ਇੱਕ ਇੰਚ ਤੱਕ। ਹਾਂਜੀ
ਤੇ ਉਸੇ ਤਰ੍ਹਾਂ ਆਪਣੇ ਜਿਹੜੇ ਤੋਤੇ ਆ ਹਨਾ ਵੀਰੇ, ਤੋਤੇ ਆਪਾਂ ਕਿੱਥੋਂ ਲੈ ਕੇ ਕਿੱਥੋਂ ਤੱਕ ਬਣਾਉਣੇ ਆ ਤੇ ਇਹਦਾ weight ਵਗੈਰਾ ਤੇ ਇਹਦਾ ਪ੍ਰਾਈਸ?
ਹਾਂਜੀ, ਤੋਤੇ ਆਪਣੇ ਕੋਲੇ ਵੀਰ ਜੀ ਜ਼ਿਆਦਾਤਰ ਪੰਜ ਤੋਂ ਲੈ ਕੇ ਗਿਆਰਾਂ ਤੱਕ ਬਣਦੇ ਆ।
ਪੰਜ ਤੋਂ ਲੈ ਕੇ ਗਿਆਰਾਂ ਤੱਕ ਜੀ।
ਹਾਂਜੀ,
ਤੇ ਪੰਜ ਜਿਹੜੇ ਕਿੰਨੇ ਐਚ ਪੀ ਤੇ ਤੁਸੀਂ ਰਿਕਮੈਂਡੇਸ਼ਨ ਦਿੰਦੇ ਜੀ ਤੇ ਗਿਆਰਾਂ ਜਿਹੜਾ ਜਾਂ ਸੱਤ ਆ ਤੁਸੀਂ ਕਿੰਨੇ ਦੇ ਦਿੰਦੇ?
ਪੰਜ ਜਿਹੜੇ ਆ ਬਾਈ ਜੀ, ਪੰਜ ਪੰਤਾਲੀ ਤੋਂ ਪੰਜਾਹ ਐਚ ਪੀ, ਜਿਹੜੇ ਸੱਤ ਦੇ ਆ ਉਹ ਪਚਵੰਜਾ ਤੋਂ ਸੱਠ ਐਚ ਪੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਗਿਆਰਾਂ ਦੇ ਜਿਹੜੇ ਆ ਉਹ ਪਝੱਤਰ ਐਚ ਪੀ।
ਇਹਦੀ ਗਹਿਰਾਈ ਕਿੰਨੀ ਹੋ ਜਾਂਦੀ ਵੀਰੇ, ਜੇ ਮੈਂ ਗਹਿਰਾਈ ਦੀ ਗੱਲ ਕਰਾਂ?
ਗਹਿਰਾਈ ਇਹਦੀ ਤਕਰੀਬਨ ਤਕਰੀਬਨ ਹੋ ਜਾਂਦੀ ਹੈ ਵੀਰ ਜੀ ਚੌਦਾਂ ਪੰਦਰਾਂ ਇੰਚ ਤੱਕ।
ਚੌਦਾਂ ਪੰਦਰਾਂ ਇੰਚ ਜਿਹੜੇ ਤੋਤੇ ਜਾਂਦੇ ਨੇ।
ਹਾਂਜੀ ਬਾਈ,
ਤੇ ਤੈਅ ਤੋੜ ਕਿੰਨਾ ਜਾਂਦਾ ਜੀ ਆਪਣਾ?
ਤਹਿ ਤੋੜ ਆਪਣਾ ਜਾਂਦਾ ਜੀ ਦੋ ਫੁੱਟ ਜੀ,
ਦੋ ਫੁੱਟ। ਉਹ ਵੀ ਆਪਾਂ ਤਿਆਰ ਕਰਦੇ ਹਾਂ ਵੀਰੇ।
ਉਹ ਵੀ ਕਰਦੇ ਹਾਂ ਜੀ।
ਠੀਕ ਹੈ ਜੀ। ਤੇ ਇਹਦਾ ਵੀਰੇ weight ਵਗੈਰਾ ਕਿੰਨਾ ਰਹਿਣ ਵਾਲਾ ਜੀ?
ਰੇਟ ਇਹਦਾ ਵੈਸੇ ਅੜਤਾਲੀ ਹਜ਼ਾਰ ਰੁਪਈਆ ਜੀ ਸੱਤ ਵਾਲਿਆਂ ਦਾ, ਇੱਥੇ ਤਿੰਨ ਹਜ਼ਾਰ ਰੁਪਈਆ ਆਪਾਂ ਮੇਲੇ ਤੇ ਡਿਸਕਾਊਂਟ ਰੱਖਿਆ ਹੋਇਆ ਜੀ।
ਠੀਕ ਹੈ ਜੀ ਸਰ, ਠੀਕ ਹੈ ਜੀ।
ਹਾਂਜੀ,
ਮੇਲੇ ਤੋਂ ਬਗੈਰ ਪੰਤਾਲੀ ਹਜ਼ਾਰ ਦੇ ਆ, ਅਠਤਾਲੀ ਹਜ਼ਾਰ ਸੱਤ ਵਾਲਿਆਂ ਦਾ।
ਅੜਤਾਲੀ ਹਜ਼ਾਰ ਰੁਪਈਆ ਵੀਰ ਜੀ। ਹਾਂਜੀ, ਸੱਤ ਵਾਲਿਆਂ ਦਾ। ਹਾਂਜੀ ਹਾਂਜੀ
ਠੀਕ ਹੈ ਜੀ, ਸੱਤ ਵਾਲਿਆਂ ਦਾ। ਠੀਕ ਹੈ ਵੀਰੇ। ਤੇ ਆਪਣਾ ਐਡਰੈਸ ਤੇ ਆਪਾਂ ਜਿਹੜਾ ਕੰਮ ਕਿੱਥੇ ਕਰਦੇ ਆ ਨਾ, ਕਿਹੜੇ ਏਰੀਏ 'ਚ, ਤੇ ਨੰਬਰ ਜੀ।
ਹਾਂਜੀ, ਆਪਣੀ ਫਰਮ ਦਾ ਨਾਮ ਹੈਗਾ ਬਾਈ ਜੀ ਦੋ ਸਰਦਾਰ ਐਗਰੀਕਲਚਰ ਵਰਕਸ।
ਠੀਕ ਹੈ ਜੀ,
ਐਡਰੈਸ ਹੈਗਾ ਜੀ ਆਪਣਾ ਸਰਦੂਲ ਸਰਦੂਲਗੜ੍ਹ ਰੋਡ ਰਤੀਆ।
ਠੀਕ ਹੈ ਜੀ, ਸਰਦੂਲਗੜ੍ਹ ਰੋਡ ਰਤੀਆ।
ਹਾਂਜੀ, ਰਤੀਆ। ਮੋਬਾਈਲ ਨੰਬਰ ਹੈਗਾ ਜੀ ਆਪਣਾ ਨੜਿਨਵੇਂ ਨੌ ਸੌ ਉੱਨੀ ਸੱਠ ਹਜ਼ਾਰ ਦੋ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਆਪਣਾ Instagram page ਕੀ ਹੈ ਵੀਰੇ?
ਦੋ ਸਰਦਾਰ ਐਗਰੀ ਵਰਕਸ।
ਠੀਕ ਹੈ, ਉਸੇ ਨਾਮ ਤੇ Instagram ਹੈ ਪੇਜ ਹੈ।
ਹਾਂਜੀ।
ਤੇ ਵੀਡੀਓ ਕਿਵੇਂ ਲੱਗੀ ਜਰੂਰ ਦੱਸਿਆ ਜੀ, ਨੰਬਰ ਸਕਰੀਨ ਤੇ ਚੱਲਦਾ, ਵੀਡੀਓ ਨੂੰ ਸ਼ੇਅਰ ਕਰਿਆ ਜੀ। ਧੰਨਵਾਦ ਜੀ।